ਹੁਣ ਤੱਕ ਤੁਸੀਂ ਵੀ ਜੇਕਰ ਕੋਈ ਤੁਹਾਨੂੰ ਮੈਸੇਜ ਆਉਂਦਾ ਹੈ ਤਾਂ ਉਸ ਉੱਤੇ ਕਲਿੱਕ ਕਰਨ ਤੋਂ ਪਹਿਲਾਂ 10 ਵਾਰੀ ਸੋਚਦੇ ਹੋਵੋਗੇ, ਕਿਉਂਕਿ ਹੁਣ ਤੱਕ ਕਈ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ ਜਦੋਂ ਮੈਸੇਜ ਦੇ ਥਰੂ ਹੀ ਜੋ ਬੈਂਕ ਅਕਾਊਂਟ ਹੈ ਉਹ ਖਾਲੀ ਹੋ ਜਾਂਦਾ ਹੈ ਜਾਂ ਫਿਰ ਤੁਹਾਡਾ ਫੋਨ ਜੋ ਹੈ ਉਹ ਹੈਕ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਹੁਣ ਨਵੇਂ ਸਿਸਟਮ ਲਾਗੂ ਹੋਣ ਜਾ ਰਹੇ ਨੇ। ਨਵੇਂ ਸਿਸਟਮ ਲਾਗੂ ਕੀ ਹੋਣ ਜਾ ਰਹੇ ਨੇ, ਉਸ ਬਾਰੇ ਤੁਹਾਨੂੰ ਜਾਣਕਾਰੀ ਹੋਣੀ ਬੇਹੱਦ ਲਾਜ਼ਮੀ ਹੈ ਤਾਂ ਜੋ ਤੁਸੀਂ ਧੋਖਾਧੜੀ ਤੋਂ ਬਚ ਸਕੋ। ਤਾਂ ਟਰਾਈ ਦੇ ਵੱਲੋਂ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ। ਆਖਰ ਲਾਗੂ ਕਦੋਂ ਤੋਂ ਹੋਣਗੇ, ਆਖਰ ਨਿਯਮ ਕੀ ਨੇ, ਉਹ ਜਾਣਨ ਦੇ ਲਈ ਦੇਖਦੇ ਆਏ ਸਪੈਸ਼ਲ ਰਿਪੋਰਟ। ਲੋਕ ਹਰ ਰੋਜ਼ ਅਣਚਾਹੇ ਕਾਲਾਂ ਅਤੇ ਮੈਸੇਜ ਰਿਸੀਵ ਕਰਦੇ ਰਹਿੰਦੇ ਨੇ। ਇਹਨਾਂ ਦੇ ਕਾਰਨ ਨਾ ਲੋਕ ਸਿਰਫ ਪਰੇਸ਼ਾਨ ਹੁੰਦੇ ਨੇ, ਸਗੋਂ ਕਈ ਵਾਰ ਤਾਂ ਉਹਨਾਂ ਦੇ ਨਾਲ ਧੋਖਾਧੜੀ ਵੀ ਹੋ ਜਾਂਦੀ ਹੈ। ਹੁਣ ਤੱਕ ਕਈ ਮਾਮਲੇ ਵੀ ਸਾਹਮਣੇ ਆ ਚੁੱਕੇ ਨੇ। ਇੱਕ ਮਾਮਲਾ ਸਾਹਮਣੇ ਆਇਆ ਸੀ ਜਲੰਧਰ ਤੋਂ, ਜਿੱਥੇ ਕਿ ਵਾਈਫ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਉਂਦੀ ਹੈ ਕਿ ਤੁਹਾਡਾ ਮੋਬਾਈਲ ਜੋ ਹੈ ਖਰਾਬ ਹੋਇਆ ਹੈ, ਯਾਨੀ ਨੈਟਵਰਕ ਸਹੀ ਤਰੀਕੇ ਨਾਲ ਨਹੀਂ ਆ ਰਿਹਾ, ਤੁਹਾਡੇ ਹਸਬੰਡ ਨੇ ਕੰਪਲੇਂਟ ਪਾਈ ਸੀ, ਤਾਂ ਹੁਣ ਤੁਹਾਨੂੰ ਇੱਕ OTP ਅਸੀਂ ਭੇਜਾਂਗੇ, ਤੁਸੀਂ ਸਾਨੂੰ OTP ਦੱਸ ਦਿਓ। ਤੇ ਜੋ ਵਾਈਫ ਹੈ ਉਸ ਦੇ ਵੱਲੋਂ OTP ਦੱਸ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਮੋਬਾਈਲ ਹੀ ਹੈਕ ਹੋ ਜਾਂਦਾ ਹੈ ਤੇ ਨਾਲ ਹੀ ਹੈਕ ਹੋਣ ਤੋਂ ਬਾਅਦ ਜੋ ਮੋਬਾਈਲ ਫੋਨ ਹੈ ਉਸ ਦੇ ਵਿੱਚ ਜੋ ਵੀ ਡਿਟੇਲਸ ਹੁੰਦੀਆਂ ਨੇ, ਜੋ ਵੀ ਨੰਬਰ ਹੁੰਦੇ ਨੇ, ਸਾਰਿਆਂ ਕੋਲੋਂ ਮੈਸੇਜ ਚਲੇ ਜਾਂਦੇ ਨੇ, ਪੈਸੇ ਮੰਗੇ ਜਾਂਦੇ ਨੇ ਤੇ ਬਾਅਦ ਦੇ ਵਿੱਚ ਜੋ ਬੈਂਕ ਅਕਾਊਂਟ ਹੈ ਉਹ ਵੀ ਖਾਲੀ ਹੋ ਜਾਂਦਾ ਹੈ। ਇਸ ਤੋਂ ਇਲਾਵਾ ਵੀ ਤੁਸੀਂ ਖਬਰਾਂ ਸੁਣੀਆਂ ਹੋਣਗੀਆਂ ਕਿ ਤੁਹਾਨੂੰ ਬਹੁਤ ਸਾਰੇ ਮੈਸੇਜ ਆਉਂਦੇ ਨੇ। ਮੈਸੇਜ ਉੱਤੇ ਕਲਿੱਕ ਕਰਨ ਤੋਂ ਪਹਿਲਾਂ ਚੈੱਕ ਕਰ ਲਓ ਕਿ ਕੀ ਮੈਸੇਜ ਔਥੈਂਟਿਕ ਹੈ, ਕਿਉਂਕਿ ਅੱਜਕੱਲ੍ਹ ਬਹੁਤ ਜ਼ਿਆਦਾ ਫੇਕ ਮੈਸੇਜ ਚੱਲ ਰਹੇ ਨੇ ਜਿਸ ਦੇ ਵਿੱਚ ਇੱਕ ਲਿੰਕ ਵੀ ਐਮਬੈਡ ਹੁੰਦਾ ਹੈ ਤੇ ਜੇਕਰ ਉਸ ਲਿੰਕ ਉੱਤੇ ਕਲਿੱਕ ਕਰ ਦਿੱਤਾ ਜਾਵੇ ਤਾਂ ਜਾਂ ਤਾਂ ਤੁਹਾਡਾ ਫੋਨ ਹੈਕ ਹੋ ਜਾਵੇਗਾ, ਕੰਟਰੋਲ ਕਰ ਲਿਆ ਜਾਵੇਗਾ, ਜਾਂ ਫਿਰ ਤੁਹਾਡੇ ਬੈਂਕ ਦੇ ਵਿੱਚੋਂ ਦੀ ਸਾਰੇ ਪੈਸੇ ਤੁਹਾਡੇ ਮੋਬਾਈਲ ਦੇ ਥਰੂ ਕੱਟੇ ਜਾਣਗੇ। ਤਾਂ ਇਹ ਸਾਰੇ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ। ਇਸੇ ਦੇ ਮੱਦੇਨਜ਼ਰ ਭਾਰਤੀ ਦੂਰਸੰਚਾਰ ਰੈਗੂਲੇਟਰੀ ਅਥਾਰਟੀ ਯਾਨੀ TRAI ਨੇ ਮੰਗਲਵਾਰ ਨੂੰ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਉਹਨਾਂ ਦੇ ਮੁਤਾਬਕ ਹੁਣ ਸਾਰੀਆਂ ਟੈਲੀਮਾਰਕੀਟਿੰਗ ਕਾਲਾਂ ਨੂੰ 140 ਸੀਰੀਜ਼ ਉੱਤੇ ਮਾਈਗ੍ਰੇਟ ਕਰਨਾ ਹੋਵੇਗਾ ਤਾਂ ਕਿ ਉਹਨਾਂ ਦੀ ਬਿਹਤਰ ਨਿਗਰਾਨੀ ਅਤੇ ਕੰਟਰੋਲ ਕੀਤਾ ਜਾ ਸਕੇ। ਇਸੇ ਦੇ ਲਈ ਸਾਰੀਆਂ ਟੈਲੀਕਾਮ ਕੰਪਨੀਆਂ ਨੂੰ 30 ਸਤੰਬਰ ਤੱਕ ਦਾ ਸਮਾਂ ਦਿੱਤਾ ਗਿਆ। ਇਸ ਤੋਂ ਇਲਾਵਾ 1 ਸਤੰਬਰ ਤੋਂ ਕਿਸੇ ਵੀ ਮੈਸੇਜ ਦੇ ਵਿੱਚ ਤੁਹਾਨੂੰ URL, APK ਜਾਂ ਫਿਰ OTT link ਜਾਂ ਕਾਲ ਬੈਕ ਨੰਬਰ ਨਹੀਂ ਭੇਜਿਆ ਜਾਵੇਗਾ। ਤਾਂ ਇਸ ਗੱਲ ਨੂੰ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ ਕਿ 1 ਤਰੀਕ ਤੋਂ ਨਵੇਂ ਸਿਸਟਮ ਜੋ ਨੇ ਲਾਗੂ ਹੋ ਜਾਣਗੇ। ਤੁਹਾਨੂੰ ਜੋ ਵੀ ਮੈਸੇਜ ਆਣਗੇ ਉਸ ਦੇ ਵਿੱਚ ਤੁਹਾਨੂੰ URL, application related, OTT link ਜਾਂ ਫਿਰ ਕਾਲ ਬੈਕ ਦੇ ਨੰਬਰ ਜੋ ਨੇ ਉਹ ਨਹੀਂ ਭੇਜੇ ਜਾਣਗੇ। ਲੇਕਿਨ ਜੇਕਰ ਫਿਰ ਵੀ ਤੁਹਾਨੂੰ ਅਜਿਹੇ ਮੈਸੇਜ ਆਉਂਦੇ ਨੇ ਤਾਂ ਤੁਸੀਂ ਸਮਝ ਜਾਇਓ ਕਿ ਉਹ ਫੇਕ ਮੈਸੇਜ ਹੈ। ਤਾਂ ਤੁਹਾਨੂੰ ਦੱਸ ਦਈਏ, ਟਰਾਈ ਨੇ ਕਿਹਾ ਹੈ ਕਿ ਸਾਰੀਆਂ ਟੈਲੀਕਾਮ ਕੰਪਨੀਆਂ ਨੂੰ ਮੈਸੇਜ ਨੂੰ ਲੈ ਕੇ ਆਪਣੇ ਸਿਸਟਮ ਦੇ ਵਿੱਚ ਸੁਧਾਰ ਕਰਨਾ ਹੋਵੇਗਾ।
1 ਨਵੰਬਰ 2024 ਤੋਂ ਉਹਨਾਂ ਦੇ ਕੋਲ ਹਰ ਮੈਸੇਜ ਭੇਜਣ ਤੇ ਨਾਲ ਹੀ ਰਿਸੀਵ ਕਰਨ ਵਾਲੇ ਉਹਨਾਂ ਦੇ ਬਾਰੇ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਜੇਕਰ ਕਿਸੇ ਵੀ ਮੈਸੇਜ ਦੇ ਵਿੱਚ ਇਹ ਜਾਣਕਾਰੀ ਨਹੀਂ ਹੈ ਤਾਂ ਉਹਨਾਂ ਨੂੰ ਰੱਦ ਕਰਨਾ ਹੋਵੇਗਾ। ਟਰਾਈ ਨੇ ਕਿਹਾ ਹੈ ਕਿ ਗਲਤ ਸ਼੍ਰੇਣੀ ਦੇ ਵਿੱਚ ਰਜਿਸਟਰਡ ਕੰਟੈਂਟ ਟੈਂਪਲੇਟਸ ਨੂੰ ਵੀ ਬਲੈਕ ਲਿਸਟ ਕਰਨਾ ਹੋਵੇਗਾ। ਕਈ ਵਾਰ ਗਲਤੀ ਕਰਨ ਵਾਲੇ ਵਿਅਕਤੀ ਨੂੰ ਇੱਕ ਮਹੀਨੇ ਦੇ ਲਈ ਸਸਪੈਂਡ ਵੀ ਕਰਨਾ ਪੈਂਦਾ ਹੈ। ਸਮੱਗਰੀ ਟੈਂਪਲੇਟ ਦੇ ਵਿੱਚ ਸਾਰੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਸਿੰਗਲ ਸਮੱਗਰੀ ਟੈਂਪਲੇਟ ਨੂੰ ਮਲਟੀਪਲ ਸਿਰਲੇਖਾਂ ਦੇ ਨਾਲ ਲਿੰਕ ਨਹੀਂ ਕੀਤਾ ਜਾ ਸਕਦਾ। ਟਰਾਈ ਨੇ ਕਿਹਾ ਹੈ ਕਿ ਜੇਕਰ ਹੈਡਰ ਜਾਂ ਫਿਰ ਕੰਟੈਂਟ ਟੈਂਪਲੇਟ ਦੇ ਵਿੱਚ ਕੋਈ ਗਲਤੀ ਪਾਈ ਜਾਂਦੀ ਹੈ ਤਾਂ ਉਸ ਕੰਪਨੀ ਦੇ ਸਾਰੇ ਹੈਡਰ ਅਤੇ ਕੰਟੈਂਟ ਟੈਂਪਲੇਟ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਉਹਨਾਂ ਨੂੰ ਵੈਰੀਫਿਕੇਸ਼ਨ ਪ੍ਰਕਿਰਿਆ ਚੋਂ ਲੰਘਣਾ ਪਵੇਗਾ। ਉਹਨਾਂ ਨੂੰ ਦੁਬਾਰਾ ਕੰਮ ਕਰਨ ਦੀ ਇਜਾਜ਼ਤ ਦੇਣ ਤੋਂ ਪਹਿਲਾਂ ਕਾਨੂੰਨੀ ਪ੍ਰਕਿਰਿਆ ਪੂਰੀ ਕਰਨੀ ਹੋਵੇਗੀ। ਇਸ ਤੋਂ ਇਲਾਵਾ ਡਿਲੀਵਰੀ ਅਤੇ ਟੈਲੀਮਾਰਕੇਟਰਾਂ ਨੂੰ ਵੀ 2 ਦਿਨਾਂ ਦੇ ਅੰਦਰ ਸੰਦੇਸ਼ਾਂ ਦੀ ਦੁਰਵਰਤੋਂ ਬਾਰੇ ਸੂਚਿਤ ਕਰਨਾ ਹੋਵੇਗਾ, ਨਹੀਂ ਤਾਂ ਉਹਨਾਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਟਰਾਈ ਨੇ ਕਿਹਾ ਹੈ ਕਿ ਉਹ ਮੈਸੇਜਿੰਗ ਸਿਸਟਮ ਨੂੰ ਪਾਰਦਰਸ਼ੀ ਅਤੇ ਸਪਸ਼ਟ ਬਣਾਉਣਾ ਚਾਹੁੰਦੇ ਨੇ। ਟਰਾਈ ਦੀ ਤਰਜੀਹ ਖਪਤਕਾਰ ਅਤੇ ਉਹਨਾਂ ਦੇ ਹਿੱਤ ਦੇ ਵਿੱਚ ਹਨ। ਉਹਨਾਂ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਵੇਗਾ। ਲੋਕਾਂ ਨੂੰ ਫਰਜ਼ੀ ਮੈਸੇਜ ਅਤੇ ਨਾਲ ਹੀ ਵਿੱਤੀ ਧੋਖਾਧੜੀ ਤੋਂ ਬਚਾਉਣ ਦੇ ਲਈ ਇਹ ਕਦਮ ਚੁੱਕਣੇ ਜ਼ਰੂਰੀ ਨੇ। ਲੋਕਾਂ ਦੀ ਸਲਾਹ ਉੱਤੇ ਭਵਿੱਖ ਦੇ ਵਿੱਚ ਵੀ ਅਜਿਹੇ ਕਦਮ ਚੁੱਕੇ ਜਾਣਗੇ। ਤੇ ਤੁਹਾਨੂੰ ਦੱਸ ਦਈਏ, ਨਵੇਂ ਦਿਸ਼ਾ ਨਿਰਦੇਸ਼ਾਂ ਬਾਰੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਟਰਾਈ ਦੀ ਵੈਬਸਾਈਟ ਤੇ ਵੀ ਜਾ ਸਕਦੇ ਹੋ। ਤਾਂ ਹੁਣ ਨਵੇਂ ਸਿਸਟਮ ਲਾਗੂ ਕੀਤੇ ਜਾਣਗੇ। ਤੁਹਾਨੂੰ ਮੈਸੇਜ ਜਿਹੜੇ ਹੁਣ ਤੱਕ ਆਉਂਦੇ ਸੀ, ਉਸ ਦੇ ਵਿੱਚ ਵੈਬ ਦਾ ਲਿੰਕ ਹੁੰਦਾ ਸੀ ਜਾਂ ਫਿਰ ਉਸ ਦੇ ਵਿੱਚ ਕੋਈ URL link ਹੁੰਦਾ ਸੀ, OTT link ਹੁੰਦਾ ਸੀ ਜਾਂ ਫਿਰ ਤੁਹਾਨੂੰ ਕਾਲ ਬੈਕ ਦੇ ਲਈ ਨੰਬਰ ਵੀ ਦਿੱਤਾ ਜਾਂਦਾ ਸੀ। ਤਾਂ ਅਜਿਹੇ ਦੇ ਵਿੱਚ ਹੁਣ ਇਹ ਸਿਸਟਮ ਬੰਦ ਹੋਣ ਜਾ ਰਿਹਾ, ਤਾਂ ਜੋ ਭਾਰਤ ਦੀ ਜੋ ਜਨਤਾ ਹੈ ਉਹਨਾਂ ਦੇ ਨਾਲ ਧੋਖਾ ਨਾ ਹੋ ਸਕੇ ਤੇ ਜਿਹੜੇ ਹੈਕਰਸ ਨੇ ਜੋ ਆਪਣੇ ਆਪ ਨੂੰ ਬਹੁਤ ਜ਼ਿਆਦਾ ਚਲਾਕ ਸਮਝਦੇ ਨੇ, ਉਹਨਾਂ ਨੂੰ ਲਗਾਮ ਲਗਾਈ ਜਾ ਸਕੇ।